ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਸਵਾਗਤ ਹੈ ਸ਼ਾਦੀ ਰਿਸ਼ਤੇ ਚੈਨਲ ਵਿੱਚ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਨਵੇਂ ਨਵੇਂ ਰਿਸ਼ਤਿਆਂ ਦੀ ਅਪਡੇਟ ਆਪ ਜੀ ਨੂੰ ਮਿਲ ਸਕੇ। ਵੀਡੀਓ ਨੂੰ ਪੂਰਾ ਅੰਤ ਤੱਕ ਵੇਖਣਾ ਜੀ। ਜੇਕਰ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਤੁਸੀਂ ਆਪਣੇ ਬੇਟਾ ਬੇਟੀ ਦੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਜੀ ਸਾਨੂੰ WhatsApp ਤੇ ਪੂਰਾ ਬਾਇਓਡਾਟਾ ਭੇਜੋ ਜੀ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਪਾਈ ਜਾਂਦੀ ਹੈ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ। ਬਾਕੀ ਜਾਂਚ ਪੜਤਾਲ ਰਿਸ਼ਤੇ ਦੀ ਤੁਸੀਂ ਖੁਦ ਕਰਨੀ ਹੈ। ਲਓ ਜੀ, ਪੇਸ਼ ਕਰਦੇ ਹਾਂ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਮਾਨ, ਪੜ੍ਹਾਈ ਗ੍ਰੈਜੂਏਟ, ਕੰਮ ਕਾਰ ਡੀਲਰ, ਜ਼ਮੀਨ ਤੇਰਾਂ ਏਕੜ, ਫੈਮਿਲੀ ਵਿੱਚ mother housewife, father expired, ਭੈਣਾਂ ਦੋ ਨੇ ਜੀ, ਇੱਕ ਦੀ ਮੈਰਿਜ ਹੋਈ ਵੀ, ਇੱਕ ਕੈਨੇਡਾ ਵਿੱਚ ਹੈ ਜੀ। ਹਾਈਟ ਛੇ ਫੁੱਟ ਦੋ inch, date of birth ਉੱਨੀ ਸੌ ਛਿਆਨਵੇਂ, ਸੁੱਧ ਵੈਸ਼ਨੂੰ ਹੈ। ਇਹਨਾਂ ਦੇ ਰਿਸ਼ਤੇ ਦੀ ਮੰਗ ਹੈ ਲੜਕੀ ਲੰਬੀ ਹੋਵੇ, ਘੱਟੋ ਘੱਟ ਪੰਜ ਫੁੱਟ ਛੇ ਇੰਚ ਹੋਵੇ, ਫੈਮਿਲੀ ਵਿੱਚ ਵਿਸ਼ਵਾਸ ਰੱਖਣ ਵਾਲੀ ਹੋਵੇ, ਲੜਕੀ ਕੈਨੇਡਾ ਜਾਂ ਆਸਟ੍ਰੇਲੀਆ ਵਿੱਚ ਹੋਵੇ। ਸੰਪਰਕ ਕਰੋ ਜੀ ਇਹਨਾਂ ਦੇ ਨੰਬਰ ਤੇ, ਪਰਿਵਾਰ ਨਾਲ ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਲੜਕੇ ਦਾ ਹੈ। ਨਾਮ ਨੰਬਰ ਦੂਜਾ, ਨਾਮ ਸਿੰਘ, ਗੋਤ ਬਰਾੜ, ਕਾਸਟ ਜੱਟ ਸਿੱਖ, ਬਾਬਾ ਫਰੀਦ ਕਾਲਜ ਬਠਿੰਡਾ ਤੋਂ, B B B A and P G D A ਕੀਤੀ ਹੋਈ ਹੈ ਜੀ ਇਹਨਾਂ ਦੀ। ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ। ਪਤਾ ਜੈ ਫਰੀਦਕੋਟ ਜੈਤੋ ਹੈ। ਲੜਕਾ ਵਰਕ ਪਰਮਿਟ ਤੇ ਹੈ, ਪੀ ਆਰ ਲਈ ਅਪਲਾਈ ਕੀਤਾ ਹੋਇਆ ਜੀ। ਕੰਮ ਇਹਨਾਂ ਦਾ ਆਪਣੀ ਕੰਸਟਰਕਸ਼ਨ ਕੰਪਨੀ ਬਰੈਂਪਟਨ ਵਿੱਚ ਰਹਿੰਦਾ ਹੈ। Father farmer, mother housewife, ਭਰਾ ਇੰਡੀਆ ਹੈ ਜੀ ਅਤੇ ਭਰਾ ਦੀ ਪਤਨੀ ਕੈਨੇਡਾ ਵਿੱਚ ਹੈ। ਰਿਸ਼ਤੇ ਦੀ ਮੰਗ, ਵੈਸ਼ਨੂੰ ਪਰਿਵਾਰ ਹੋਵੇ, ਲੜਕੀ ਅੰਮ੍ਰਿਤਧਾਰੀ ਹੋਵੇ, ਐਜੂਕੇਟਡ ਚਾਹੀਦੀ ਹੈ ਜੀ। ਸੰਪਰਕ ਕਰੋ ਜੀ ਇਹਨਾਂ ਦੇ ਪਰਿਵਾਰ ਨਾਲ। ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਡਾਇਰੈਕਟ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜੀ। ਅਗਲਾ ਰਿਸ਼ਤਾ ਜੀ ਤੀਸਰਾ, ਇਹ ਵੀ ਲੜਕੇ ਦਾ ਜੀ। ਨਾਮ ਸਿੰਘ, ਕਾਸਟ ਰਾਮਗੜ੍ਹੀਆ ਸਿੱਖ, ਡੇਟ ਆਫ ਬਰਥ ਇਕੱਤੀ ਸਾਲ ਹੈ ਜੀ। ਇਹ ਗਵਰਨਮੈਂਟ ਜੌਬ ਤੇ ਹੈ ਜੀ। ਹਾਈਟ ਛੇ ਫੁੱਟ, ਛੇ ਫੁੱਟ ਹੈ ਜੀ ਇਹਨਾਂ ਦੀ। ਫੈਮਿਲੀ 'ਚ ਇੱਕ ਮਾਤਾ ਪਿਤਾ ਹੈ, ਇੱਕ ਸਿਸਟਰ ਹੈ, ਸਿਸਟਰ ਮੈਰਿਡ ਆ ਇਹਨਾਂ ਦੀ ਜੀ। ਇਹ ਬਠਿੰਡਾ ਤੋਂ ਨੇ ਜੀ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਆਹ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਦਾ ਰਿਸ਼ਤਾ ਹੈ ਜੀ ਚੌਥਾ। ਨਾਮ ਕੌਰ, ਇਹ ਕੰਬੋਜ ਸਿੱਖ ਲੜਕੀ ਹੈ ਜੀ। ਨੋ ਇਹਨਾਂ ਦਾ ਬਰਥ ਡੇਟ ਹੈਗਾ ਜੀ ਦੋ ਹਜ਼ਾਰ ਇੱਕ ਦਾ। ਕੱਦ ਪੰਜ ਫੁੱਟ ਇੱਕ ਇੰਚ ਹੈ ਜੀ। ਇਹ M S C fashion designing gold medalist, college ਵਿੱਚ ਪ੍ਰੋਫੈਸਰ ਦੀ ਜੋਬ ਤੇ ਕੰਮ ਕਰਦੀ ਹੈ ਜੀ। ਰਿਸ਼ਤੇ ਦੀ ਮੰਗ, ਲੜਕਾ ਗੌਰਮੈਂਟ ਜੋਬ ਜਾਂ ਵਧੀਆ ਬਿਜ਼ਨਸ ਕਰਦਾ ਹੋਵੇ, ਪਰਿਵਾਰ ਵੈਸ਼ਨੂੰ ਹੋਵੇ। ਸਿਰਫ ਲੁਧਿਆਣਾ ਲੋਕਲ ਕੰਬੋਜ ਕਾਸਟ ਵਾਲੇ ਹੀ ਫੋਨ ਕਰਨ। ਇਹਨਾਂ ਦਾ ਫੋਨ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਆਪਣੇ ਬੱਚਿਆਂ ਦੀ ਐਡ ਦਾ ਬਾਇਓਡਾਟਾ ਸਾਨੂੰ WhatsApp ਤੇ ਪੂਰੇ ਵੇਰਵੇ ਨਾਲ ਭੇਜੋ ਜੀ। ਅਗਲਾ ਰਿਸ਼ਤਾ ਨੋਟ ਕਰ ਲਓ ਜੀ। ਇਹ ਰਿਸ਼ਤਾ ਲੜਕੀ ਦਾ ਜੀ ਪੰਜਵਾਂ।
ਨਾਮ ਕੌਰ, ਕਾਸਟ ਸੋਨੀ ਰਾਜਪੂਤ, ਏਰੀਆ ਬਠਿੰਡਾ ਜੀ। ਡੇਟ ਆਫ ਬਰਥ ਇਹਨਾਂ ਦੀ ਉੱਨੀ ਸੌ ਚੁਰਾਨਵੇਂ ਜੀ। ਕੱਦ ਪੰਜ ਫੁੱਟ ਤਿੰਨ ਇੰਚ, ਭਰਾ ਕੈਨੇਡਾ ਵਿੱਚ, ਫਾਦਰ ਦੀ ਜਵੈਲਰ ਸ਼ਾਪ ਹੈ ਜੀ। ਲੜਕੀ ਕੈਨੇਡਾ ਪੀਆਰ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ। ਲੜਕਾ ਕੈਨੇਡਾ ਨੂੰ ਪਹਿਲ ਹੈ ਜੀ। ਲੜਕਾ ਸੋਹਣਾ ਸੁਨੱਖਾ ਹੋਵੇ, ਪਰਿਵਾਰ ਦਾ ਵੈਸ਼ਨੂੰ ਲੜਕਾ ਚਾਹੀਦਾ ਜੀ ਇਹਨਾਂ ਨੂੰ। ਸੰਪਰਕ ਕਰੋ, ਇਹਨਾਂ ਦੇ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਸਾਡਾ WhatsApp number ਹੈਗਾ ਜੀ ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਸਤਿ ਸ੍ਰੀ ਅਕਾਲ ਜੀ।